ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੀ ਵਾਰੀ ਕਿਹਾ ਸੀਗਾ ਕਿ ਤੁਸੀਂ ਥੋੜ੍ਹਾ ਜਿਹਾ ਰਿਸਰਚ ਕਰਕੇ ਆਣਾ ਵੈ। ਅਸੀਂ ਕਿਹੜੇ ਇਤਿਹਾਸ ਬਾਰੇ ਸੰਖੇਪ ਦੇ ਵਿੱਚ ਗੱਲ ਕਰਨੀ ਹੈ ਅੱਜ? ਬੰਦੀ ਛੋੜ ਦਿਵਸ ਬਾਰੇ। ਕਿਹਦੇ ਬਾਰੇ ਗੱਲ ਕਰਨੀ ਆ? ਅਸੀਂ ਹੁਣੇ ਮਨਾਇਆ ਹੈਗਾ ਨਾ ਬੰਦੀ ਛੋੜ ਦਿਵਸ। ਬੰਦੀ ਛੋੜ ਦਿਵਸ ਕਿਹੜੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸਾਰੇ ਬੋਲੋ, ਸ਼੍ਰੀ ਗੁਰੂ
ਹਰਗੋਬਿੰਦ ਸਾਹਿਬ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਕਿੰਨਵੇਂ ਗੁਰੂ ਹੈ? ਛੇਵੇਂ। ਉਹਨਾਂ ਦੇ ਪਿਤਾ ਜੀ ਕੌਣ ਸੀਗੇ?
ਸ਼੍ਰੀ ਗੁਰੂ ਅਰਜਨ ਦੇਵ ਜੀ।
ਸੋ ਜਿਹੜਾ ਬੰਦੀ ਛੋੜ ਦਿਵਸ ਦਾ ਇਤਿਹਾਸ ਹੈਗਾ ਵੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੀ ਫੌਜ ਸੀਗੀ ਉਹ ਤਿਆਰ ਕਰਨਾ ਚਾਹੁੰਦੇ ਸੀਗੇ। ਉਹ ਗੱਤਕਾ ਸਿਖਾਉਂਦੇ ਸੀਗੇ, ਗੱਤਕਾ ਜਿਹੜੇ ਸਿੰਘ ਜਿਹੜੇ ਉਹ ਸਿੱਖਦੇ ਸੀਗੇ। ਗੁਰੂ ਸਾਹਿਬ ਜੀ ਨੇ ਮੀਰੀ ਪੀਰੀ ਦੀ ਦੋ ਤਲਵਾਰਾਂ ਪਾਈਆਂ ਸੀਗੀਆਂ। ਉਹਨਾਂ ਨੇ ਕਿਹਾ ਸੀਗਾ ਕਿ ਸੰਤ ਦੇ ਨਾਲ ਨਾਲ ਸਿਪਾਹੀ ਹੋਣਾ ਬਹੁਤ ਜ਼ਰੂਰੀ ਹੈਗਾ ਵੈ, ਤੇ ਉਹ ਅਕਾਲ ਤਖਤ ਤੇ ਬਹਿ ਕੇ ਜਿਹੜੇ ਲੋਕਾਂ ਦੇ ਫੈਸਲੇ ਸੀਗੇ ਉਹ ਕਰਦੇ ਹੁੰਦੇ ਸੀਗੇ। ਇਹ ਸਭ ਦੇਖ ਕੇ ਜਿਹੜਾ ਜਹਾਂਗੀਰ ਉਸ ਟਾਈਮ ਦਾ ਮੁਗਲ ਰਾਜਾ ਸੀਗਾ, ਦਿੱਲੀ ਦੇ ਤਖਤ ਤੇ ਬਹਿੰਦਾ ਸੀਗਾ, ਉਹਨੂੰ ਇਸ ਚੀਜ਼ ਤੋਂ ਇਨਸਿਕਿਉਰਿਟੀ ਫੀਲ ਹੁੰਦੀ ਸੀਗੀ ਤੇ ਜਿਹੜੇ ਲੋਕੀ ਗੁਰੂ ਘਰ ਦੇ ਦੋਖੀ ਸੀਗੇ, ਚੰਦੂ ਵਰਗੇ, ਉਹ ਉਸ ਜਹਾਂਗੀਰ ਨੂੰ ਭੜਕਾਉਂਦੇ ਸੀਗੇ। ਉਹ ਕਹਿੰਦੇ ਸੀਗੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਵੱਖਰਾ ਜਿਹੜਾ ਉਹ ਫੌਜ ਜਿਹੜੀ ਆ ਉਹ ਤਾਂ ਤਿਆਰ ਕਰ ਰਹੇ ਹੈਗੇ ਕਿਉਂਕਿ ਉਹਨੇ ਤੇਰੇ ਤੋਂ ਬਦਲਾ ਲੈਣਾ ਹੈ ਕਿ ਤੂੰ ਉਹਨਾਂ ਦੇ ਪਿਤਾ ਜੀ ਨੂੰ ਸ਼ਹੀਦ ਕੀਤਾ ਸੀਗਾ। ਜਿਹੜਾ ਜਹਾਂਗੀਰ ਸੀਗਾ ਉਹ ਕਹਿੰਦਾ ਹੈਗਾ ਕਿ ਮੈਂ ਗੁਰੂ ਸਾਹਿਬ ਜੀ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦਾ ਹੈਗਾ, ਕਿਉਂਕਿ ਉਹਨੂੰ ਆਪਣੇ ਅੰਦਰੋਂ ਦੀ ਡਰ ਲੱਗਦਾ ਸੀਗਾ। ਤੇ ਉਹ ਗੁਰੂ ਸਾਹਿਬ ਜੀ ਨੂੰ ਬੁਲਾਉਂਦਾ ਹੈਗਾ ਆਪਣੇ ਕੋਲ ਤੇ ਗੁਰੂ ਸਾਹਿਬ ਜੀ ਜਾਣ ਵਾਸਤੇ ਤਿਆਰ ਹੋ ਜਾਂਦੇ ਹੈ। ਜਦੋਂ ਗੁਰੂ ਸਾਹਿਬ ਜੀ ਉੱਥੇ ਜਾਂਦੇ ਹੈਗੇ ਆ ਤੇ ਜਹਾਂਗੀਰ ਕਹਿੰਦਾ ਕਿ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ ਤੇ ਤੁਸੀਂ ਇੱਥੇ ਰਹਿ ਕੇ ਥੋੜ੍ਹੀ ਦੇਰ ਵਾਸਤੇ ਮੇਰੇ ਵਾਸਤੇ ਅਰਦਾਸ ਬੇਨਤੀ ਕਰੋ, ਤੁਸੀਂ ਰੱਬ ਦੀ ਰੂਹ ਹੈਗੇ ਹੋ। ਪਰ ਉਹਦੀ ਇਹਦੇ ਪਿੱਛੇ ਚਾਲ ਹੁੰਦੀ ਸੀਗੀ। ਉਹਦੇ ਕੋਲ ਉੱਥੇ ਇੱਕ ਗਵਾਲੀਅਰ ਦਾ ਕਿਲ੍ਹਾ ਸੀਗਾ। ਜਿਹੜਾ ਉਹ ਕਿਲ੍ਹਾ ਸੀਗਾ ਉਹਦੇ ਵਿੱਚ ਆਲਰੇਡੀ 52 ਇਨੋਸੈਂਟ ਜਿਹੜੇ ਕਿੰਗਸ ਸੀਗੇ ਉਹਨਾਂ ਨੂੰ ਕੈਪਚਰ ਕੀਤਾ ਹੋਇਆ ਸੀਗਾ। ਉਹਨਾਂ ਨੂੰ ਐਵਰੀ ਡੇ ਉਹ ਸਲੋ ਪੋਇਜ਼ਨ ਦਿੰਦਾ ਸੀਗਾ ਖਾਣੇ ਦੇ ਵਿੱਚ, ਤਾਂ ਕਿ ਉਸ ਕਿਲ੍ਹੇ ਦੇ ਵਿੱਚ ਹੁਣ ਤੱਕ ਜਿਹੜਾ ਵੀ ਜਾਂਦਾ ਸੀਗਾ ਉਹ ਕਦੀ ਜਿੰਦਾ ਬਾਹਰ ਨਹੀਂ ਸੀ ਆਉਂਦਾ। ਤੇ ਉਹਦੇ ਵਿੱਚ 52 ਥੰਮ੍ਹ ਵੀ ਸੀਗੇ, ਪਿਲਰਸ ਸੀਗੇ, ਉਹ ਉਹਨਾਂ ਨੂੰ ਉਹਨਾਂ ਨਾਲ ਬੰਨ੍ਹ ਕੇ ਵੀ ਰੱਖਦਾ ਹੈਗਾ ਸੀਗਾ। ਤੇ ਉਹ ਰਾਜਿਆਂ ਨੇ ਉਮੀਦ ਵੀ ਛੱਡ ਦਿੱਤੀ ਸੀਗੀ ਕਿ ਉਹ ਜਿੰਦੇ ਜੀ ਇਸ ਕਿਲ੍ਹੇ ਤੋਂ ਬਾਹਰ ਜਾਣਗੇ। ਗੁਰੂ ਸਾਹਿਬ ਜੀ ਤੇ ਆਪ ਅੰਤਰਜਾਮੀ ਸੀਗੇ। ਗੁਰੂ ਸਾਹਿਬ ਜੀ ਨੇ ਆਪ ਹੀ ਉੱਥੇ ਜਾਣ ਦਾ ਫੈਸਲਾ ਕਿਉਂ ਕੀਤਾ ਸੀਗਾ, ਉਹ ਅਸੀਂ ਹੁਣ ਇਸ ਸਾਖੀ ਦੇ ਵਿੱਚ ਸੁਣਾਂਗੇ। ਗੁਰੂ ਸਾਹਿਬ ਜੀ ਜਦੋਂ ਉਸ ਕਿਲ੍ਹੇ ਦੇ ਅੰਦਰ ਜਾਂਦੇ ਹੈਗੇ ਆ ਤੇ ਜਿਹੜੇ ਉਹ ਰਾਜੇ ਸੀਗੇ ਉਹਨਾਂ ਦੇ ਚਿਹਰੇ ਦਾ ਪ੍ਰਤਾਪ ਦੇਖ ਕੇ, ਉਹਨਾਂ ਵੱਲ ਦੇਖ ਕੇ ਉਹ ਬੜੇ ਪ੍ਰਭਾਵਿਤ ਹੁੰਦੇ ਹੈਗੇ ਆ ਤੇ ਉਹਨਾਂ ਨੂੰ ਇੱਦਾਂ ਲੱਗਦਾ ਕਿ ਉਹ ਜਿਸ ਜੰਗਲ ਦੇ ਵਿੱਚ ਰਹਿ ਰਹੇ ਸੀਗੇ ਉਹ ਜੰਗਲ ਦੇ ਵਿੱਚ ਵੀ ਮੰਗਲ ਹੋ ਗਿਆ। ਉਹਨਾਂ ਨੂੰ ਗੁਰੂ ਸਾਹਿਬ ਜੀ ਦਾ ਜਿਹੜਾ ਉੱਥੇ ਦਾ ਪ੍ਰਤਾਪ, ਜਿਹੜਾ ਉਹਨਾਂ ਦਾ ਗੁਰੂ ਸਾਹਿਬ ਜੀ ਦਾ ਪ੍ਰਤਾਪ ਦੇਖ ਕੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈਗੀ ਹੈ। ਤੇ ਗੁਰੂ ਸਾਹਿਬ ਜੀ ਉੱਥੇ ਵੀ ਸਵੇਰੇ ਸ਼ਾਮੀ ਰੱਬ ਦਾ ਨਾਮ ਜਪਦੇ ਹੈਗੇ ਆ, ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿੰਦੇ ਹੈਗੇ ਆ। ਤੇ ਉਸ ਕਿਲ੍ਹੇ ਦਾ ਜਿਹੜਾ ਜੇਲ੍ਹਦਾਰ ਸੀਗਾ ਉਹਦਾ ਨਾਮ ਭਾਈ ਹਰਦਾਸ ਸੀਗਾ। ਉਹ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਉਹ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਦਾ ਸੀਗਾ ਤੇ ਉਹ ਕਹਿੰਦਾ ਕਿ ਇਹ ਖਾਣਾ ਜਿਹਦੇ 'ਚ ਸਲੋ ਪੋਇਜ਼ਨ ਹੈਗਾ, ਅਸੀਂ ਗੁਰੂ ਸਾਹਿਬ ਜੀ ਨੂੰ ਨਹੀਂ ਦੇਣਾ ਹੈਗਾ। ਤੇ ਸੰਗਤਾਂ ਗੁਰੂ ਸਾਹਿਬ ਦਾ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਦਿੰਦੀਆਂ ਹੁੰਦੀਆਂ ਸੀਗੀਆਂ। ਸੋ ਇੱਦਾਂ ਕਰਦੇ ਕਰਦੇ ਇੱਕ ਮਹੀਨੇ ਤੋਂ ਵੀ ਜ਼ਿਆਦਾ ਸਮਾਂ ਹੋ ਜਾਂਦਾ ਹੈ। ਜਿਹੜੀ ਸੰਗਤਾਂ ਸੀਗੀਆਂ ਅੰਮ੍ਰਿਤਸਰ ਸਾਹਿਬ ਵਿਖੇ ਬੜੀਆਂ ਉਦਾਸ ਹੋ ਜਾਂਦੀਆਂ। ਧੰਨ ਧੰਨ ਭਾਈ ਬਾਬਾ ਬੁੱਢਾ ਜੀ ਹੋਰ ਸਿੰਘਾਂ ਦੇ ਨਾਲ, ਸੰਗਤਾਂ ਦੇ ਨਾਲ, ਜਿਸ ਤਰ੍ਹਾਂ ਪ੍ਰਭਾਤ ਫੇਰੀ ਹੁੰਦੀ ਹੈ ਚੌਂਕੀ ਦੇ ਰੂਪ ਦੇ ਵਿੱਚ, ਉਸ ਜਿਹੜਾ ਉਹ ਕਿਲ੍ਹਾ ਹੈਗਾ ਵਾ ਉੱਥੇ ਆਉਂਦੇ ਹੈਗੇ ਹੈ। ਤੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਪੂਰੇ ਜਹਾਨ ਦੇ ਜਿਹੜੇ ਮਾਲਕ ਹੈ, ਹੈ ਨਾ, ਉਹ ਗੁਰੂ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਉਸ ਜਗ੍ਹਾ ਦੇ ਵਿੱਚ ਜਿਹੜੇ ਪਰਮਾਤਮਾ ਦੇ ਖੁਦ ਰੂਪ ਸੀਗੇ, ਉਹ ਸੀਗੇ ਉੱਥੇ ਅੰਦਰ, ਹੈ ਨਾ, ਕਿਲ੍ਹੇ ਦੇ ਅੰਦਰ। ਉਹ ਕਿਲ੍ਹੇ ਦੇ ਆਲੇ ਦੁਆਲੇ ਪਰਕਰਮਾ ਕਰਦੇ ਹੈਗੇ ਆ, ਕਿਲ੍ਹੇ ਨੂੰ ਮੱਥਾ ਟੇਕਦੇ ਹੈਗੇ ਸਤਿਕਾਰ ਵਜੋਂ। ਤੇ ਫਿਰ ਉਹ ਹਮੇਸ਼ਾ ਉੱਥੇ ਆ ਕੇ ਮਹਾਰਾਜ ਦੇ ਇੱਦਾਂ ਹੀ ਦਰਸ਼ਨ ਕਰਕੇ, ਕਿਉਂਕਿ ਉਹ ਬੜੇ ਉਤਸੁਕ ਸੀਗੇ ਮਹਾਰਾਜ ਨੂੰ ਮਿਲਣ ਵਾਸਤੇ। ਸੋ ਇੰਨੇ ਸਮੇਂ ਦੇ ਵਿੱਚ ਵਿੱਚ ਜਿਹੜਾ ਉਹ ਰਾਜਾ ਸੀਗਾ ਜਹਾਂਗੀਰ, ਬਹੁਤ ਜ਼ਿਆਦਾ ਸਿੱਕ ਰਹਿਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਬੜਾ ਇਲਾਜ ਕਰਾਉਂਦਾ, ਪਰ ਉਹ ਠੀਕ ਨਹੀਂ ਹੁੰਦਾ। ਫਿਰ ਉਹ ਸਾਈਂ ਮੀਆਂ ਮੀਰ ਜੀ ਨੂੰ ਮਿਲਦਾ ਹੈਗਾ। ਜਿਹੜੇ ਸਾਈਂ ਮੀਆਂ ਮੀਰ ਜੀ ਸੀਗੇ, ਉਹ ਤੇ ਪਹਿਲੇ ਹੀ ਗੁਰੂ ਘਰ ਦੇ ਉਪਾਸਕ ਸੀਗੇ, ਉਹ ਗੁਰੂ ਸਾਹਿਬ ਜੀ ਦੀ ਬਹੁਤ ਸਤਿਕਾਰ ਕਰਦੇ ਸੀਗੇ। ਜਦੋਂ ਜਹਾਂਗੀਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਵਾਸਤੇ ਅਰਦਾਸ ਕਰੋ ਕਿ ਮੈਂ ਠੀਕ ਹੋ ਜਾਵਾਂ, ਜਿਹੜੇ ਸਾਈਂ ਮੀਆਂ ਮੀਰ ਜੀ ਸੀਗੇ ਉਹ ਕਹਿੰਦੇ, ਤੂੰ ਕਿੱਦਾਂ ਠੀਕ ਹੋ ਜਾਏਗਾ? ਤੂੰ ਜਿਹੜਾ ਰੱਬ ਦਾ ਰੂਪ, ਜਿਹਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਤੇ ਹੁਣ ਉਹਨਾਂ ਦੇ ਸਪੁੱਤਰ ਜਿਹੜੇ ਕਿ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈਗਾ, ਤੂੰ ਉਹਨਾਂ ਨੂੰ ਜੇਲ੍ਹ ਦੇ ਵਿੱਚ ਕੈਦ ਕੀਤਾ ਹੋਇਆ, ਤੂੰ ਕਿੱਦਾਂ ਠੀਕ ਹੋ ਜਾਏਗਾ? ਤੂੰ ਕਦੀ ਠੀਕ ਨਹੀਂ ਹੋ ਸਕਦਾ। ਉਹਦੇ ਦਿਲ ਤੇ ਇਸ ਚੀਜ਼ ਦੀ ਸੱਟ ਵੱਜਦੀ ਹੈਗੀ ਆ। ਉਹਨੂੰ ਲੱਗਦਾ ਕਿ oh my God, I'm not going to get better, I have to free Guru Hargobind Sahib ji. ਸੋ ਉਹ ਫਰਮਾਨ ਜਾਰੀ ਕਰਦਾ ਹੈ, ਕਹਿੰਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਲ੍ਹੇ ਦੇ ਵਿੱਚੋਂ ਛੱਡ ਦੇਵੋ। ਤੇ ਜਿਹੜੇ ਉਹ ਰਾਜੇ ਸੀਗੇ ਉਹ ਬਹੁਤ ਜ਼ਿਆਦਾ ਸੈਡ ਹੋ ਜਾਂਦੇ ਆ, ਉਦਾਸ ਹੋ ਜਾਂਦੇ ਆ। ਉਹ ਕਹਿੰਦੇ ਹੈਗੇ ਕਿ ਹੁਣ ਅਸੀਂ ਕਿੱਥੇ ਇੱਦਾਂ ਇੱਥੇ ਕਿੱਦਾਂ ਰਵਾਂਗੇ? ਅਸੀਂ ਇੱਥੇ ਮਰ ਹੀ ਜਾਵਾਂਗੇ। ਸਾਡੀ ਤੇ ਉਮੀਦ ਵੀ ਜਿਹੜੀ ਸਾਨੂੰ ਸਾਡਾ ਰਾਜ ਭਾਗ ਚਲਾ ਗਿਆ, ਉਸ ਚੀਜ਼ ਦਾ ਦੁੱਖ ਨਹੀਂ ਹੈ, ਪਰ ਤੁਹਾਡੇ ਆਉਣ ਕਰਕੇ ਸਾਨੂੰ ਬਹੁਤ ਸੁੱਖ ਮਹਿਸੂਸ ਹੋਇਆ ਸੀ। ਸੋ ਅਸੀਂ ਨਹੀਂ ਇੱਥੇ ਰਹਿਣਾ, ਸਾਨੂੰ ਵੀ ਤੁਸੀਂ ਨਾਲ ਲੈ ਕੇ ਜਾਓ। ਸੋ ਗੁਰੂ ਸਾਹਿਬ ਜੀ ਇੱਕ ਸਪੈਸ਼ਲ ਚੋਲਾ ਜਿਹੜਾ ਉਹ ਤਿਆਰ ਕਰਵਾਉਂਦੇ ਹੈਗੇ ਆ। ਉਸ ਤੋਂ ਪਹਿਲੇ ਜਿਹੜਾ ਜਹਾਂਗੀਰ ਸੀਗਾ, ਜਹਾਂਗੀਰ ਕਹਿੰਦਾ ਕਿ ਓਕੇ, ਮਤਲਬ ਜੇ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਮੈਂ ਰਾਜਿਆਂ ਨੂੰ ਨਾਲ ਲੈ ਕੇ ਜਾਣਾ, ਮੈਂ ਨਹੀਂ ਸਾਰਿਆਂ ਨੂੰ ਛੱਡ ਸਕਦਾ। ਉਹ ਜਿਹੜਾ ਉਹਨਾਂ ਦਾ ਚੋਲੇ ਦੀ ਕਲੀਆਂ ਹੈਗੀਆਂ ਵਾ, ਉਹ ਫੜ ਕੇ ਜਿੰਨੇ ਰਾਜੇ ਬਾਹਰ ਨਿਕਲ ਸਕਦੇ ਆ ਉਹ ਨਿਕਲ ਜਾਣ। ਤੇ ਉਹਦੇ ਮਨ ਦੇ ਵਿੱਚ ਵਹਿਮ ਹੁੰਦਾ ਹੈ ਕਿ ਦੋ ਤਿੰਨ ਕਲੀਆਂ ਹੋਣਗੀਆਂ, ਹੋ ਸਕਦਾ ਤਿੰਨ ਜਾਂ ਚਾਰ ਰਾਜੇ ਬਾਹਰ ਆ ਜਾਣਗੇ। ਪਰ ਗੁਰੂ ਸਾਹਿਬ ਜੀ ਇੱਕ ਸਪੈਸ਼ਲ ਚੋਲਾ ਤਿਆਰ ਕਰਾਉਂਦੇ ਆ ਜਿਹਦੀਆਂ ਕਿ 52 ਕਲੀਆਂ ਹੁੰਦੀਆਂ, 52 ਕਲੀਆਂ ਹੁੰਦੀਆਂ ਤੇ 52 ਹੀ ਕਿੰਗਸ ਹੁੰਦੇ ਹੈਗੇ ਆ। ਤੇ ਗੁਰੂ ਸਾਹਿਬ ਜੀ ਦੀ ਜਿਹੜੀ ਕਲੀਆਂ ਸੀਗੀਆਂ, ਉਹਨਾਂ ਨੂੰ ਫੜ ਕੇ ਉਹ ਬੰਧਨ ਜਿਹੜੇ ਸੀਗੇ ਜੇਲ੍ਹ ਦੇ, ਉਹਨਾਂ ਤੋਂ ਉਹਨਾਂ ਰਾਜਿਆਂ ਨੂੰ ਛੁਟਕਾਰਾ ਦਵਾਉਂਦੇ ਹੈਗੇ ਆ। ਤੇ ਫਿਰ ਉਹ ਸਾਰੇ ਰਾਜੇ ਗੁਰੂ ਸਾਹਿਬ ਜੀ ਸਮੇਤ ਜਦੋਂ ਅੰਮ੍ਰਿਤਸਰ ਸਾਹਿਬ ਵਿਖੇ ਆਉਂਦੇ ਆ, ਉਸ ਟਾਈਮ ਦੇ ਵਿੱਚ ਸੰਗਤਾਂ ਬਹੁਤ ਖੁਸ਼ ਹੋ ਕੇ ਦੀਪਮਾਲਾ ਕਰਦੀਆਂ ਹੈਗੀਆਂ, ਦੀਪਕ ਜਗਾਉਂਦੀਆਂ ਹੈਗੀਆਂ। ਫਿਰ ਇਹ ਜਿਹੜਾ ਇਤਿਹਾਸ ਹੈਗਾ, ਉਹਨੂੰ ਬੰਦੀ ਛੋੜ ਦਿਵਸ, it lands on the same day when Diwali is celebrated, but two different ਇਤਿਹਾਸ ਹੈਗੇ ਆ। ਸੋ ਬੰਦੀ ਛੋੜ ਦਿਵਸ ਦੇ ਨਾਮ ਤੇ ਅਸੀਂ ਇਤਿਹਾਸ ਨੂੰ ਮਨਾਉਂਦੇ ਹੈਗੇ ਆ ਤੇ ਸਾਰਿਆਂ ਨੇ ਇਸ ਇਤਿਹਾਸ ਨੂੰ ਚੇਤੇ ਰੱਖਣਾ ਹੈਗਾ ਵਾ। ਸੋ ਅਸੀਂ ਹੁਣ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।